ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਅੱਜ ਆਪਾਂ ਕਰਾਂਗੇ 1.5 ਮੀਟਰ ਕੱਪੜੇ ਵਿੱਚ ਸਲਵਾਰ ਦੀ ਕਟਿੰਗ। ਹਾਂਜੀ, ਇਹਦੇ 'ਚ ਜਿਹੜੀ ਹੈਗੀ ਆਪਣੇ ਕੋਲ ਸਲਵਾਰ ਦੀ ਲੈਂਥ ਆ ਉਹ 35 ਇੰਚ ਆ। 3 ਇੰਚ ਦਾ ਆਪਾਂ ਐਕਸਟਰਾ ਮਾਰਜਨ ਲਵਾਂਗੇ। 35 'ਚ 3 ਇੰਚ ਐਕਸਟਰਾ 38 ਇੰਚ ਹੋ ਗਿਆ। 38 ਚੋਂ ਆਪਾਂ 7 ਇੰਚ ਦੀ ਬੈਲਟ ਪਾਵਾਂਗੇ ਤੇ 31 ਇੰਚ ਆ ਜਿਹੜੀ ਆਪਣੀ ਪੱਲਿਆਂ ਦੀ ਤੇ ਕੁੰਦਿਆਂ ਦੀ ਲੈਂਥ ਰੱਖਾਂਗੇ। ਸਭ ਤੋਂ ਪਹਿਲਾਂ ਆਪਾਂ ਜਿਹੜਾ ਹੈਗਾ 6 ਇੰਚ ਦਾ ਇਹਨੂੰ ਆਪਾਂ ਜਿਹੜਾ ਕੱਪੜਾ ਹੈਗਾ ਇਹਨੂੰ ਡਬਲ ਫੋਲਡ ਕਰ ਲਿਆ ਸੀਗਾ। ਇਹ ਚੌੜੇ ਪਨੇ ਵਾਲਾ ਕੱਪੜਾ ਆ ਤੇ ਆਪਾਂ ਜਿਹੜਾ ਇਧਰੋਂ ਹੈਗਾ 6 ਇੰਚ ਤੇ ਮਾਰਕ ਕਰਕੇ ਨਿਸ਼ਾਨ ਲਗਾ ਲਾਂਗੇ। ਇਧਰੋਂ ਜਿਹੜਾ ਹੈਗਾ ਆਪਾਂ ਸਲਵਾਰ ਦੇ ਪੱਲੇ ਕੱਢ ਲਾਂਗੇ ਤੇ ਆਹ ਵਾਲੀ ਸਾਈਡ ਤੋਂ ਆਪਾਂ ਕੱਢਾਂਗੇ ਸਲਵਾਰ ਦੇ ਕੁੰਦੇ। ਆਪਾਂ ਇੱਥੋਂ ਲਗਾਵਾਂਗੇ 11 ਇੰਚ ਤੇ ਨਿਸ਼ਾਨ। ਇੱਥੋਂ ਜਿਹੜਾ ਹੈਗਾ ਆਪਾਂ 10 ਇੰਚ ਜਿਹੜਾ ਹੈਗਾ ਆਪਾਂ ਸਲਵਾਰ ਦਾ ਆਸਣ ਰੱਖਾਂਗੇ, 1 ਇੰਚ ਆਪਾਂ ਐਕਸਟਰਾ ਰੱਖਾਂਗੇ। ਇੱਥੋਂ ਇੱਦਾਂ ਆਪਾਂ ਜਿਹੜਾ 1 ਇੰਚ ਐਕਸਟਰਾ ਰੱਖਿਆ ਉਹਨੂੰ ਤਿਰਛਾ ਮਿਲਾ ਦਾਂਗੇ। ਜਿਹੜੀ ਸਲਵਾਰ ਆ ਆਪਣੀ ਉਹਦੀ ਸ਼ੇਪ ਇੱਥੋਂ ਜਿਹੜੀ ਆਸਣ ਕੋਲੋਂ ਫਿਰ ਸਹੀ ਆਊਗੀ ਜੀ। ਤੇ ਇੱਥੋਂ ਆਪਾਂ ਕਰਾਂਗੇ 31 ਇੰਚ ਤੇ ਮਾਰਕ। ਤੇ ਇਸੇ ਤਰ੍ਹਾਂ ਨਾਲ ਆਪਾਂ ਆਹ ਵਾਲੀ ਸਾਈਡ ਤੋਂ ਵੀ ਨਿਸ਼ਾਨ ਲਗਾ ਲਾਂਗੇ। 31 ਇੰਚ ਤੇ ਆਪਾਂ ਇੱਧਰੋਂ ਮਾਰਕ ਕਰਾਂਗੇ ਤੇ ਇੱਧਰੋਂ ਫਿਰ 10 ਇੰਚ ਤੇ ਆਪਾਂ ਆਸਣ ਰੱਖਾਂਗੇ, 11 ਇੰਚ ਰੱਖਾਂਗੇ ਤੇ 1 ਇੰਚ ਐਕਸਟਰਾ ਇੱਥੇ ਆਪਾਂ ਜਿਹੜੀ ਹੈਗੀ ਇੱਦਾਂ ਤਿਰਛੀ ਮਾਰਕਿੰਗ ਕਰ ਲਾਂਗੇ। ਹੁਣ ਆਪਾਂ ਇਹਦੀ ਕਟਿੰਗ ਕਰ ਲਾਂਗੇ। ਜੀ ਹੁਣ ਜਿਹੜਾ ਆਪਾਂ ਇੱਧਰ 6 ਇੰਚ ਐਕਸਟਰਾ ਕੱਪੜਾ ਰੱਖਿਆ ਸੀਗਾ ਇਹਦੀ ਵੀ ਕਟਿੰਗ ਕਰ ਦਾਂਗੇ। ਇਹਦੇ ਆਪਾਂ ਪਾਵਾਂਗੇ ਜੀ ਪੱਲੇ। ਹਾਂਜੀ, ਹੁਣ ਜਿਹੜੇ ਆਪਣੇ ਆ ਕੁੰਦੇ ਆਪਾਂ ਇਹਨਾਂ ਨੂੰ ਅਲੱਗ ਕਰ ਲਾਂਗੇ। ਤੇ ਜਿਹੜਾ ਆਪਣਾ ਐਕਸਟਰਾ ਕੱਪੜਾ ਇਹਦੇ ਚੋਂ ਆਪਾਂ ਕਰਾਂਗੇ ਬੈਲਟ ਦੀ ਕਟਿੰਗ ਤੇ ਇਹਨੂੰ ਆਪਾਂ ਇੱਦਾਂ ਡਬਲ ਫੋਲਡ ਕਰ ਲਾਂਗੇ। ਹਾਂਜੀ, ਇੱਥੋਂ ਜਿਹੜੀ ਹੈਗੀ ਆਪਾਂ ਪਾਵਾਂਗੇ ਅੱਧੇ ਇੰਚ ਦੀ ਕਾਟ। ਇਹਦੇ ਨਾਲ ਕੀ ਆ, ਜਿਹੜਾ ਆਪਣਾ ਹੈਗਾ ਪੌਂਚਾ ਹੈਗਾ ਜਿਹੜਾ ਆਪਣੀ ਮੂਹਰੀ ਦੇ ਉੱਪਰ ਨਹੀਂ ਡਿੱਗਦਾ ਹੈਗਾ ਜੀ। ਪੱਲਿਆਂ ਦੀ ਕਟਿੰਗ ਕਰਨ ਤੋਂ ਬਾਅਦ ਹੁਣ ਆਪਾਂ ਬੈਲਟ ਦੀ ਕਟਿੰਗ ਕਰਾਂਗੇ। ਹਾਂਜੀ, ਜਿਹੜੀ ਆਪਣੇ ਕੋਲ ਬੈਲਟ ਦੀ ਲੈਂਥ ਹੈਗੀ ਉਹ ਹੈਗੀ ਆ 25 ਇੰਚ ਤੇ ਜਿਹੜਾ ਆਪਣਾ ਫੈਬਰਿਕ ਆ ਇਹ 24 ਇੰਚ ਆ। ਇਹਦੇ 'ਚ ਆਪਾਂ ਥੋੜ੍ਹਾ ਜਿਹਾ ਲਗਾਵਾਂਗੇ, ਇੱਧਰ ਜੋੜ ਲਗਾਵਾਂਗੇ ਤੇ ਜਿਹੜੀ ਆਪਾਂ ਬੈਲਟ ਦੀ ਲੰਬਾਈ ਆ ਉਹ ਆਪਾਂ ਰੱਖਾਂਗੇ 7 ਇੰਚ।
ਤੇ ਇਹਦੀ ਵੀ ਆਪਾਂ ਕਰ ਦਾਂਗੇ ਕਟਿੰਗ। ਇਸ ਤਰ੍ਹਾਂ ਨਾਲ ਜਿਹੜਾ ਹੈਗਾ ਆਪਣੀ 1.5 ਮੀਟਰ ਕੱਪੜੇ ਵਿੱਚ ਸਲਵਾਰ ਦੀ ਪਰਫੈਕਟ ਕਟਿੰਗ ਹੋ ਜਾਊਗੀ। ਬਾਕੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਰਨਾ ਜੀ। ਵੀਡੀਓ ਦੇਖਣ ਲਈ ਧੰਨਵਾਦ।